ਕੌਣ ਸੀਗਾ ਉਸਮਾਨ ਹਾਦੀ ਤੇ ਉਹਦੇ ਮਰਨ ਤੋਂ ਬਾਅਦ ਇੰਨਾ ਪ੍ਰੋਟੈਸਟ ਸਾਨੂੰ ਦੇਖਣਾ ਪਿਆ? ਐਦਾਂ ਦੀ ਉਹਨੇ ਕਿਹੜੀ ਗੱਲ ਕੀਤੀ ਸੀ ਜਿਹਦੇ ਕਰਕੇ ਲੋਕਾਂ ਦੇ ਵਿੱਚ ਇੰਨਾ ਗੁੱਸਾ ਆ ਗਿਆ ਕਿ ਉਹਨਾਂ ਨੇ ਇੱਕ ਹਿੰਦੂ ਬੰਦੇ ਨੂੰ ਚੁੱਕ ਕੇ ਪੇੜ ਨਾਲ ਟੰਗ ਕੇ, ਪਹਿਲਾਂ ਉਹਨੂੰ ਕੁੱਟਿਆ ਰੀਝ ਨਾਲ, ਰੀਝ ਨਾਲ ਕੁੱਟਣ ਤੋਂ ਬਾਅਦ ਉਹਨੂੰ ਪੇੜ ਨਾਲ ਪੁੱਠਾ ਟੰਗ ਕੇ ਤੇ ਉਹਨੂੰ ਜਿੰਦਾ ਜਲਾ ਦਿੱਤਾ ਗਿਆ। ਇਹ ਸਾਰੀ ਦੇ ਕਹਾਣੀ ਦੇ ਪਿੱਛੇ ਕਿਉਂ ਇਹ ਚੀਜ਼ਾਂ ਇੱਥੋਂ ਤੱਕ ਪਹੁੰਚੀਆਂ, ਇਹਦੇ ਬਾਰੇ ਅੱਜ ਚਾਨਣਾ ਪਾਉਣ ਜਾ ਰਹੇ ਹਾਂ। ਤੇ ਹਾਦੀ ਹਾਦੀ ਦਾ ਕਿਹੜੀ ਇਦਾਂ ਦੀ ਸਟੇਟਮੈਂਟ ਸੀਗੀ ਜਾਂ ਕੀ ਸੀਗਾ ਜਿਹੜੀ ਪੰਜਾਬ ਨਾਲ ਵੀ ਲਿੰਕ ਕਰਦੀ ਆ, ਉਹ ਵੀ ਤੁਹਾਨੂੰ ਦੱਸਣ ਜਾਊਂਗਾ ਕਿ ਇਹ 'ਚ ਪੰਜਾਬ ਕਿੱਥੇ ਇਨਵੋਲਵ ਹੁੰਦਾ ਵਾ। ਉਹਦੇ ਬਾਰੇ ਇਹ ਵੀਡੀਓ ਆ ਤੇ ਜ਼ਰੂਰ ਵੇਖਿਓ, ਪੂਰੀ ਵੀਡੀਓ ਵੇਖਿਓ, ਉਸ ਤੋਂ ਬਾਅਦ ਆਪਣੇ ਵਿਚਾਰ ਵੀ ਦੱਸਿਓ। ਉਸਮਾਨ ਹਾਦੀ ਉਸਮਾਨ ਹਾਦੀ ਇੱਕ ਬੱਤੀ ਸਾਲਾਂ ਦਾ ਇਨਕਲਾਬ ਮੰਚ ਕਰਕੇ ਇਹਨਾਂ ਦਾ ਜਿਹੜਾ ਗਰੁੱਪ ਸੀਗਾ, ਜਿਨ੍ਹਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੇ ਪ੍ਰੋਟੈਸਟ ਹੋਏ ਬੰਗਲਾਦੇਸ਼ ਦੇ ਵਿੱਚ, ਤਖਤਾ ਪਲਟ ਹੋਇਆ, ਸ਼ੇਖ ਹਸੀਨਾ ਨੂੰ ਇਹਨਾਂ ਨੇ ਚੱਕ ਕੇ ਗੱਦੀ ਤੋਂ ਲਾਹਿਆ, ਉਹ ਭੱਜ ਕੇ ਤੇ ਇੰਡੀਆ ਆ ਗਈ। ਤੇ ਉਹਦੇ ਪਿੱਛੇ ਉਹਦੇ ਭੱਜਣ ਪਿੱਛੇ ਇੱਕ ਮੇਨ ਕਾਰਨ ਉਸਮਾਨ ਹਾਦੀ ਬਾਰੇ ਤੇ ਇਹਦੇ ਬਾਰੇ ਇਹਦੇ ਚਲਾਏ ਗਏ ਪ੍ਰੋਟੈਸਟ ਬਹੁਤ ਮਾਇਨੇ ਰੱਖਦੇ ਆ। ਉਸਮਾਨ ਹਾਦੀ, ਇਹਦੀ ਪਲੈਨਿੰਗ ਇਹ ਸੀਗੀ ਕਿ ਇਹਨੇ ਸਟੈਂਡ ਕਰਨਾ ਸੀਗਾ ਜਿਹੜੀ ਮੈਂਬਰ ਆਫ ਪਾਰਲੀਮੈਂਟ ਢਾਕਾ ਦੀ ਕਨਸਟੀਚੁਐਂਸੀ ਅੱਠ ਕਨਸਟੀਚੁਐਂਸੀ ਅੱਠ ਤੋਂ ਇਹਨੇ ਇਲੈਕਸ਼ਨ ਲੜਨੀ ਸੀਗੀ ਮੈਂਬਰ ਆਫ ਪਾਰਲੀਮੈਂਟ ਦੀ ਦੋ ਹਜ਼ਾਰ ਛੱਬੀ ਚ, ਜਿਹੜੇ ਇਹਨਾਂ ਦੇ ਫਰਵਰੀ ਦੇ ਵਿੱਚ ਇਲੈਕਸ਼ਨ ਹੋਣੇ ਸੀਗੇ। ਇਹ ਇੰਡੀਆ ਨੂੰ ਲੈ ਕੇ ਵੀ ਇਹਦਾ ਕਾਫੀ ਸਟਰੋਂਗ ਵਿਊ ਸੀਗਾ। ਇਹਦੇ ਖਿਲਾਫ ਇਹਦੇ ਦੁਆਰਾ ਮੈਪ ਵੀ ਜਾਰੀ ਕੀਤੇ ਗਏ, ਜਿਨ੍ਹਾਂ ਮੈਪਾਂ ਦੇ ਵਿੱਚ ਇਹ ਦੇਖਣ ਨੂੰ ਮਿਲਿਆ ਕਿ ਇਹਨੇ ਗ੍ਰੇਟਰ ਬੰਗਲਾਦੇਸ਼ ਦਿਖਾਇਆ ਹੋਇਆ ਮੈਪਾਂ 'ਚ, ਜਿਹਦੇ 'ਚ ਇਹ ਧਮਕੀ ਦਿੰਦਾ ਹੁੰਦਾ ਸੀਗਾ ਇੰਡੀਅਨ ਗਵਰਨਮੈਂਟ ਨੂੰ ਕਿ ਅਸੀਂ ਚਿਕਨ ਨੈਕ ਤੋਂ ਸੈਵਨ ਸਿਸਟਰ ਸਟੇਟਸ ਨੂੰ ਵੱਖਰਾ ਕਰ ਦਾਂਗੇ, ਯਾਨੀ ਕਿ ਉਹਨਾਂ ਨੂੰ ਇੱਕ ਵੱਖਰਾ ਦੇਸ਼ ਬਣ ਜਾਏਗਾ ਜਾਂ ਉਹ ਬੰਗਲਾਦੇਸ਼ ਦੇ ਵਿੱਚ ਆ ਜਾਏਗਾ, ਜਿਹਦੇ ਵਿੱਚ ਇਹਨਾਂ ਨੇ ਬਿਹਾਰ, ਇੰਡੀਆ ਦਾ ਬੰਗਾਲ, ਹੋਰ ਵੀ ਕਈ ਸਟੇਟਾਂ ਇਹਨਾਂ ਨੇ ਆਪਣੇ ਗ੍ਰੇਟਰ ਬੰਗਲਾਦੇਸ਼ ਦੇ ਵਿੱਚ ਵਿਖਾਈਆਂ ਸੀ। ਇਹਦੇ ਇਹਦੇ ਹੀ ਦੁਆਰਾ ਜਾਰੀ ਕੀਤਾ ਗਿਆ ਇੱਕ ਹੋਰ ਮੈਪ ਸੀਗਾ। ਉਹ ਮੈਪ ਪਾਕਿਸਤਾਨ ਨੂੰ ਵੀ ਲੈ ਕੇ ਸੀਗਾ ਤੇ ਪਾਕਿਸਤਾਨ ਦੇ ਕਬਜ਼ੇ ਦੇ ਵਿੱਚ ਇਹਨੇ ਵਿਖਾਇਆ ਹੈਗਾ ਕਿ ਹਾਂ ਬਈ ਜੰਮੂ ਕਸ਼ਮੀਰ, ਲੇਹ ਲਦਾਖ ਦੇ ਏਰੀਏ ਜਿਹੜੇ ਇਹ ਸਾਰੇ ਪਾਕਿਸਤਾਨ ਦੇ ਮੈਪ 'ਚ ਵਿਖਾਏ ਸੀਗੇ। ਤੇ ਇੱਕ ਹੈਰਾਨ ਕਰਨ ਵਾਲੀ ਚੀਜ਼ ਹੋਰ ਆ ਕਿ ਇੰਡੀਆ ਦਾ ਪੰਜਾਬ ਉਹ ਵੀ ਇਹਨੇ ਪਾਕਿਸਤਾਨ ਦੇ ਨਕਸ਼ੇ 'ਚ ਦਿੱਤਾ ਹੋਇਆ ਸੀਗਾ। ਤੁਸੀਂ ਪਿਕਚਰ ਦੇਖ ਸਕਦੇ ਹੋ, ਮੈਂ ਤੁਹਾਡੇ ਨਾਲ ਪਿਕਚਰ ਜ਼ਰੂਰ ਸ਼ੇਅਰ ਕਰਾਂਗਾ। ਇਹ ਅਫੀਸ਼ੀਅਲ ਅਕਾਊਂਟ ਜਿਹੜਾ ਇਹਦਾ ਫੇਸਬੁੱਕ ਤੇ, ਉੱਥੋਂ ਮੈਂ ਪਿਕਚਰ ਚੱਕੀ ਆ। ਇਹ ਕੋਈ ਇਦਾਂ ਕੋਈ ਪਿਕਚਰ ਦੇਖਣ ਵਾਲੀ ਨਹੀਂ ਹੈ ਕਿ ਹਾਂ ਬਈ ਕੋਈ ਫੇਕ ਹੈ ਜਾਂ ਕੁਛ ਹੈ, ਕਿਉਂਕਿ ਕਈ ਮੈਂ ਫੇਕ ਪਿਕਚਰਾਂ ਵੀ ਚੱਲਦੀਆਂ ਦੇਖ ਰਿਹਾ ਵਾਂ ਜਿੱਥੇ ਇਹਨਾਂ ਨੇ ਉਹ ਦਿਖਾਇਆ ਹੋਇਆ ਕਿ ਪੰਜਾਬ ਵਾਲਾ ਹਿੱਸਾ ਉਸਮਾਨ ਹਾਦੀ ਦੁਆਰਾ। ਇੱਕ ਹੁੰਦਾ ਨਹੀਂ ਆ ਸਿੰਪਥੀ ਲੈਣ ਲਈ ਕਿ ਆ ਬੰਦੇ ਨੂੰ ਸਿੰਪਥੀ ਦਿਓ ਕਿ ਇਹ ਬੜਾ ਹਮਦਰਦੀ ਸੀਗਾ ਪੰਜਾਬ ਨੂੰ ਲੈ ਕੇ ਜਾਂ ਕੁਛ ਆ, ਉਦਾਂ ਦੀ ਕੋਈ ਚੀਜ਼ ਨਹੀਂ ਆ। ਇਹਨੇ ਇੰਡੀਆ ਪੰਜਾਬ ਦਾ ਜਿਹੜਾ ਹਿੱਸਾ ਵਾ ਉਹ ਪਾਕਿਸਤਾਨ ਦਾ ਹਿੱਸਾ ਵਿਖਾਇਆ ਹੋਇਆ ਵਾ।
ਇਸ ਬੰਦੇ ਦੀ ਇਹ ਮਾਨਸਿਕਤਾ ਸੀਗੀ ਕਿ ਇੰਡੀਆ ਦੇ ਜਿੰਨੇ ਟੋਟੇ ਹੋ ਸਕਦੇ ਆ ਉਹ ਕਰੀਏ। ਇਹ ਚੀਜ਼ ਦਾ ਬੜਾ ਸਟਰੋਂਗ ਕ੍ਰਿਟਿਕ ਸੀਗਾ ਇੰਡੀਆ ਨੂੰ ਲੈ ਕੇ, ਕਿਉਂਕਿ ਸ਼ੇਖ ਹਸੀਨਾ ਭੱਜ ਕੇ ਇੰਡੀਆ ਗਈ। ਇਹ ਉਹਨੂੰ ਵੀ ਚਾਹੁੰਦਾ ਸੀਗਾ ਕਿ ਜੋ ਕੋਰਟ ਦੇ ਵਿੱਚ ਬਾਅਦ ਚ ਵਰਡਿਕਟ ਆਇਆ ਸ਼ੇਖ ਹਸੀਨਾ ਦੇ ਖਿਲਾਫ ਕਿ ਉਹਨੂੰ ਸਜ਼ਾਏ ਮੌਤ ਦਿੱਤੀ ਗਈ, ਇਹ ਚਾਹੁੰਦਾ ਸੀਗਾ ਕਿ ਇੰਡੀਆ ਸ਼ੇਖ ਹਸੀਨਾ ਨੂੰ ਵਾਪਸ ਕੀਤਾ ਜਾਵੇ, ਸ਼ੇਖ ਹਸੀਨਾ ਇੰਡੀਆ ਨੂੰ ਵਾਪਸ ਕਰੇ ਤੇ ਉਹਦੇ ਨਾਲ ਉਹਦੀ ਜਿਹੜੀ ਬਣਦੀ ਕਾਰਵਾਈ ਆ ਉਹ ਹੋਵੇ। ਤੇ ਇਹ ਜਾ ਰਿਹਾ ਸੀਗਾ, ਈ ਰਿਕਸ਼ਾ ਹੁੰਦਾ ਵਾ ਜਿੱਦਾਂ, ਯਾਨੀ ਕਿ ਤੁਸੀਂ ਆਟੋ ਲਾ ਲਓ, ਆਟੋ ਤੇ ਬੈਠਾ ਜਾ ਰਿਹਾ ਸੀਗਾ ਤੇ ਆਟੋ 'ਚ ਜਦੋਂ ਬੈਠਾ ਜਾ ਰਿਹਾ ਸੀ, ਦੋ ਅਣਪਛਾਤੇ ਲੋਕੀ ਆਏ ਤੇ ਉਹਨਾਂ ਨੇ ਇਹਦੇ ਮੱਥੇ 'ਚ ਮਾਰੀ ਗੋਲੀ। ਤੇ ਮੱਥੇ 'ਚ ਜਦੋਂ ਇਹਨੂੰ ਗੋਲੀ ਮਾਰੀ ਤੇ ਇਹਨੂੰ ਸਿਵਲ ਹਸਪਤਾਲ ਬੰਗਲਾਦੇਸ਼ ਦਾ ਜਿਹੜਾ ਵੀ ਲਾਗੇ ਪੈਂਦਾ ਸੀਗਾ ਢਾਕਾ ਦੇ ਵਿੱਚ, ਉੱਥੇ ਲੈ ਗਏ। ਉੱਥੇ ਲੈ ਕੇ ਜਾਣ ਤੋਂ ਬਾਅਦ ਉਹਨਾਂ ਨੇ ਵੇਖਿਆ ਕਿ ਹਾਂ ਬਈ ਇਹਦਾ ਬਚਣਾ ਮੁਸ਼ਕਲ ਆ। ਉਹਨਾਂ ਨੇ ਕੀ ਕੀਤਾ ਕਿ ਉਹਨੂੰ ਚੱਕ ਕੇ ਸਿੱਧਾ ਕਹਿ ਦਿੱਤਾ ਕਿ ਹਾਂ ਬਈ ਇਹਨੂੰ ਸਿੰਗਾਪੁਰ ਲੈ ਜਾਓ, ਇੱਥੇ ਨਹੀਂ ਇਹ ਬਚ ਸਕਦਾ। ਸਿੰਗਾਪੁਰ ਲੈ ਲੈ ਕੇ ਗਏ ਉਹਨੂੰ, ਪਰ ਸਿੰਗਾਪੁਰ ਦੇ ਵਿੱਚ ਲਾਸਟ ਥਰਸਡੇ ਉਹਨੂੰ ਐਜ਼ ਅ ਡੈਡ ਡਿਕਲੇਅਰ ਕਰ ਦਿੱਤਾ ਗਿਆ, ਉਹਦੀ ਜਾਨ ਨਹੀਂ ਬਚਾਈ ਜਾ ਸਕੀ। ਤੇ ਉਸ ਤੋਂ ਬਾਅਦ ਆ ਜਾਓ ਕਿ ਹਾਂ ਬਈ ਜਿਹੜੇ ਬੰਦਿਆਂ ਨੇ ਇਹਨੂੰ ਗੋਲੀ ਮਾਰੀ, ਉਹ ਦੋ ਬੰਦੇ ਸੀਗੇ। ਇਹਨਾਂ ਦੀ ਜਿਹੜੀ ਏਜੰਸੀ ਆ ਆਰ ਏ ਬੀ, ਉਹਨੂੰ ਕਹਿ ਦਿੰਦੇ ਆ ਰੈਪਿਡ ਐਕਸ਼ਨ ਬਟਾਲੀਅਨ, ਉਹਨਾਂ ਵੱਲੋਂ ਉਹ ਦੋ ਬੰਦਿਆਂ ਦੀ ਉਹਨਾਂ ਨੂੰ ਲੱਭਣਾ ਸ਼ੁਰੂ ਕਰ ਦਿੱਤਾ ਗਿਆ ਤੇ ਇੱਕ ਇਨਾਮ ਵੀ ਰੱਖਿਆ ਗਿਆ। ਉਹ ਇਨਾਮ ਸੀਗਾ ਪੰਜ ਮਿਲੀਅਨ ਟਕਾ, ਯਾਨੀ ਕਿ ਤੁਸੀਂ ਲਾ ਕੇ ਚੱਲ ਚੱਲੋ ਕਿ ਬਤਾਲੀ ਹਜ਼ਾਰ ਯੂ ਐਸ ਡਾਲਰ ਉਹਨਾਂ ਤੇ ਇਨਾਮ ਰੱਖਿਆ ਗਿਆ। ਸੀਸੀਟੀਵੀ ਦੇ ਵਿੱਚ ਉਹਨਾਂ ਨੂੰ ਦੇਖਿਆ ਗਿਆ ਵਾ ਦੋਵੇਂ ਬੰਦਿਆਂ ਨੂੰ ਕਾਲੇ ਕੱਪੜਿਆਂ ਦੇ ਵਿੱਚ, ਪਰ ਜਦੋਂ ਤੱਕ ਇਹ ਮੈਂ ਵੀਡੀਓ ਬਣਾ ਰਿਹਾ ਵਾਂ ਉਹ ਬੰਦੇ ਹਜੇ ਤੱਕ ਫੜੇ ਨਹੀਂ ਗਏ, ਉਹ ਹਲੇ ਵੀ ਖੁੱਲੇ ਘੁੰਮ ਰਹੇ ਆ। ਪਰ ਬੰਗਲਾਦੇਸ਼ ਅਥਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਵਾ ਕਿ ਉਹ ਬਾਰਡਰ ਟੱਪ ਕੇ ਇੰਡੀਆ 'ਚ ਆ ਚੁੱਕੇ ਆ ਤੇ ਇੰਡੀਆ ਉਹਨਾਂ ਨੂੰ ਸ਼ਹਿ ਦੇ ਰਿਹਾ ਵਾ। ਇੱਥੋਂ ਇਹ ਚੀਜ਼ਾਂ ਸਾਰੀਆਂ ਅਗੇਂਸਟ ਇੰਡੀਆ ਤੇ ਜਾਣੀਆਂ ਸ਼ੁਰੂ ਹੋਈਆਂ ਤੇ ਇਹਨਾਂ ਦੇ ਬਾਅਦ ਚ ਜਿਹੜੇ ਲੀਡਰਸ ਆ ਉਹਨਾਂ ਵੱਲੋਂ ਕੀ ਸਟੇਟਮੈਂਟ ਆਈਆਂ, ਮੈਂ ਉਹ ਵੀ ਪੜ੍ਹ ਕੇ ਸੁਣਾਉਣਾ ਚਾਹੂੰਗਾ। ਤੇ ਜਿਹੜੀ ਕੰਟਰੀ ਦੀ ਇੰਟਰਮ ਗਵਰਨਮੈਂਟ ਆ, ਕਿਉਂਕਿ ਇਹ ਇਲੈਕਟਿਡ ਗਵਰਨਮੈਂਟ ਨਹੀਂ ਆ, ਇਹ ਸਿਲੈਕਟਡ ਗਵਰਨਮੈਂਟ ਆ। ਜਿਹੜਾ ਮੁਹੰਮਦ ਯੂਨਸ ਆ ਇਹਨਾਂ ਦਾ, ਉਹ ਉਹ ਵੋਟਾਂ ਪਾ ਕੇ ਨਹੀਂ ਲਿਆਇਆ ਗਿਆ। ਉਹ ਜਦੋਂ ਪ੍ਰੋਟੈਸਟ ਹੋਏ ਸਟੂਡੈਂਟਸ ਦੁਆਰਾ ਤੇ ਉਹ ਸਟੂਡੈਂਟਸ ਦੁਆਰਾ ਕਹਿੰਦਾ ਹੈ ਕਿ ਮੈਨੂੰ ਸਟੂਡੈਂਟਸ ਨੇ ਲੀਡਰ ਬਣਾਇਆ ਵਾ। ਇਹ 'ਚ ਕਿੰਨੀ ਸੱਚਾਈ ਹੈ, ਕਿੰਨੀ ਨਹੀਂ ਹੈ, ਕਿੰਨੇ ਅਮਰੀਕਾ ਇਹਦੇ ਵਿੱਚ ਇਨਵੋਲਵ ਆ ਸਟ੍ਰੇਟ ਜਾਂ ਕੁਛ ਹੈ, ਇਹਦੇ ਬਾਰੇ ਕੁਛ ਕਿਹਾ ਨਹੀਂ ਜਾ ਸਕਦਾ। ਬਟ ਮੁਹੰਮਦ ਯੂਨਸ ਜੋ ਫਿਲਹਾਲ ਬੰਗਲਾਦੇਸ਼ ਨੂੰ ਰਨ ਕਰ ਰਿਹਾ ਵਾ, ਜਿਹਨੇ ਕਿਹਾ ਵਾ ਕਿ ਮੈਂ ਇੱਕ ਇਲੈਕਸ਼ਨ ਕਰਵਾਉਣ ਜਾ ਰਿਹਾ ਵਾਂ ਦੋ ਹਜ਼ਾਰ ਛੱਬੀ ਦੀ ਫਰਵਰੀ ਚ, ਜਿਹਦੇ ਵਿੱਚ ਅਸੀਂ ਇਲੈਕਟ ਕਰਾਂਗੇ ਅਗਲਾ ਜੋ ਵੀ ਲੀਡਰ ਹੋਏਗਾ ਬੰਗਲਾਦੇਸ਼ ਦਾ। ਉਹਨਾਂ ਵੱਲੋਂ ਕੀ ਸਟੇਟਮੈਂਟ ਆਈਆਂ? ਉਹਨਾਂ ਨੇ ਆਪਣੇ ਆਪਣਾ ਦੁੱਖ ਜ਼ਾਹਿਰ ਕੀਤਾ ਇਹ ਘਟਨਾ ਨੂੰ ਲੈ ਕੇ ਤੇ ਉਹ ਕਹਿੰਦੇ ਆ ਕਿ ਇਹ ਦੇਸ਼ ਦਾ ਲਾਸ ਆ ਇੱਕ, ਯਾਨੀ ਕਿ ਉਸਮਾਨ ਹਾਦੀ ਦਾ ਮਰਨਾ ਇੱਕ ਦੇਸ਼ ਦਾ ਲਾਸ ਆ। ਇਹ ਮੈਂ ਅਲ ਜਜ਼ੀਰਾ ਵੱਲੋਂ ਜੋ ਉਹਨਾਂ ਦਾ ਆਰਟੀਕਲ ਆ ਉੱਥੋਂ ਪੜ੍ਹ ਕੇ ਦੱਸ ਰਿਹਾ ਵਾਂ, ਮੇਰੇ ਵੱਲੋਂ ਕੁਝ ਵੀ ਐਡ ਕੀਤਾ ਨਹੀਂ ਜਾ ਰਿਹਾ ਇਹਦੇ ਵਿੱਚ।
ਤੇ ਉਹਨਾਂ ਨੇ ਸਪੈਸ਼ਲ ਪ੍ਰੇਅਰਸ ਅਨਾਉਂਸ ਕੀਤੀਆਂ ਮਸਜਿਦ ਦੇ ਵਿੱਚ, ਜਿੰਨੇ ਮੌਸਕ ਆ, ਕਿ ਉਹਨਾਂ ਦੇ ਵਿੱਚ ਹਾਦੀ ਦੇ ਲਈ ਸਪੈਸ਼ਲ ਪ੍ਰੇਅਰ। ਉਹਨੂੰ ਇੱਕ ਉਹ ਵੀ ਤਗਮਾ ਦਿੱਤਾ ਗਿਆ ਕਿ ਇਹ ਸ਼ਹੀਦ ਆ, ਇਹ ਯਾਨੀ ਕਿ ਬੰਦਾ ਇਹ ਸ਼ਹੀਦ ਆ। ਤੇ The we are deeply saddened by the death of Sharif Usman Hadi, spokesman of Inqilab Mancha and independent candidate for Dhaka eight constituency. The acting chairman of the Bangladesh National Party, Tariq Rahman, wrote on Facebook. ਯਾਨੀ ਕਿ ਸਰਕਾਰ ਵੱਲੋਂ ਉਸ ਤੋਂ ਬਾਅਦ ਇਹ ਚੀਜ਼ ਨੂੰ ਲਿੰਕ ਕੀਤਾ ਗਿਆ ਇੰਡੀਆ ਦੇ ਨਾਲ ਕਿ ਇੰਡੀਆ ਦੀ ਸਾਜ਼ਿਸ਼ ਆ ਇਹਨੂੰ ਮਰਾਉਣ ਪਿੱਛੇ, ਕਿ ਇਹਦੇ ਵਿੱਚ ਸ਼ੇਖ ਹਸੀਨਾ ਦੀ ਵੀ ਸਾਜ਼ਿਸ਼ ਆ ਉਸਮਾਨ ਹਾਦੀ ਨੂੰ ਮਾਰਨ ਪਿੱਛੇ। ਤੇ ਉਹਦਾ ਰਿਟੈਲੀਏਸ਼ਨ ਕੀ ਆਇਆ ਬੰਗਲਾਦੇਸ਼ ਵੱਲੋਂ ਕਿ ਬੰਗਲਾਦੇਸ਼ ਨੇ ਇੱਕ ਜਿਹੜਾ ਪ੍ਰੋ ਇੰਡੀਆ ਮੀਡੀਆ ਆਊਟਲੈਟ ਆ, ਜਿਹਨੂੰ ਕਹਿੰਦੇ ਆ ਡੇਲੀ ਸਟਾਰ, ਡੇਲੀ ਸਟਾਰ ਦੇ ਜਿਹੜਾ ਆਫਿਸ ਆ ਉਹਨੂੰ ਅੱਗ ਲਾ ਦਿੱਤੀ ਗਈ ਤੇ ਉਹਦੇ ਅੰਦਰ ਅਠਾਈ ਜਾਣੇ ਸੀਗੇ ਜਰਨਲਿਸਟ ਜਿਹੜੇ ਅੰਦਰ ਬੰਦ ਸੀਗੇ, ਉਹਨਾਂ ਨੂੰ ਅੰਦਰ ਹੀ ਬੰਦ ਕਰਕੇ ਤੇ ਅੱਗ ਲਾ ਦਿੱਤੀ ਗਈ। ਉਸ ਤੋਂ ਬਾਅਦ ਜਿਹੜੇ ਸੋਲਜਰਸ ਆ ਜਾਂ ਪੈਰਾਮਿਲਟਰੀ ਫੋਰਸਸ ਨੇ, ਬਾਰਡਰਸ ਨੇ, ਗਾਰਡ ਨੇ, ਉਹਨਾਂ ਨੇ ਆ ਕੇ ਫਿਰ ਸਿਚੁਏਸ਼ਨ ਨੂੰ ਸੰਭਾਲਿਆ ਤੇ ਉਹਨਾਂ ਨੇ ਕਿਹਾ ਕਿ ਇੰਡੀਅਨ ਹਾਈ ਕਮਿਸ਼ਨ ਜਿਹੜਾ Assistant High Commission of India in Chittagong Chittagong ਚ ਹੈ ਜਿਹੜਾ, ਉਹਦੇ ਬਾਹਰ ਵੀ ਬਹੁਤ ਤਗੜੇ ਪ੍ਰੋਟੈਸਟ ਦੇਖਣ ਨੂੰ ਮਿਲੇ। ਬਹੁਤ ਹੀ ਮੁਸ਼ਕਲ ਦੇ ਨਾਲ ਲੋਕਾਂ ਨੂੰ ਰੋਕਿਆ ਗਿਆ, ਪਰ ਉੱਥੇ ਬਹੁਤ ਜ਼ਿਆਦਾ ਪਥਰਾਵ ਹੋਇਆ ਤੇ ਬਾਹਰ ਅੱਗ ਵੀ ਲਾ ਦਿੱਤੀ ਗਈ। ਇੰਡੀਆ ਦੇ ਖਿਲਾਫ ਹੇਟ ਵੱਧਦੀ ਨੂੰ ਵੇਖ ਕੇ ਇੰਡੀਆ ਕਾਫੀ ਕੰਸਰਨ ਸੀਗਾ। ਉਹਨਾਂ ਨੇ ਆਪਣਾ ਹਾਈ ਕਮਿਸ਼ਨ ਜਿਹੜਾ ਚਿਟਗੋਨ 'ਚ ਸੀਗਾ ਉਹਨੂੰ ਵੀ ਬੰਦ ਕਰ ਦਿੱਤਾ ਤੇ ਫਿਲਹਾਲ ਲਈ ਬੰਗਲਾਦੇਸ਼ ਨੂੰ ਜਾਣ ਲਈ ਸਾਰੇ ਵੀਜ਼ੇ ਰੱਦ ਕਰ ਦਿੱਤੇ ਗਏ ਆ ਅਗਲੀ ਅਪਡੇਟ ਆਉਣ ਤੱਕ। ਫਿਲਹਾਲ ਅੱਜ ਦੀ ਡੇਟ 'ਚ ਜਦੋਂ ਮੈਂ ਵੀਡੀਓ ਰਿਕਾਰਡ ਕਰ ਰਿਹਾ ਵਾਂ, ਉਹ ਹਾਈ ਕਮਿਸ਼ਨ ਬੰਦ ਕਰ ਦਿੱਤਾ ਗਿਆ ਵਾ ਤੇ ਜਿਹੜੇ ਉਧਰ ਆਫੀਸਰਸ ਜਿਹੜੇ ਕੰਮ ਕਰ ਰਹੇ ਸੀਗੇ ਉਹਨਾਂ ਨੂੰ ਵਾਪਸ ਬੁਲਾ ਲਿਆ ਗਿਆ ਵਾ। ਉਸ ਤੋਂ ਬਾਅਦ ਇੱਕ ਹੋਰ ਖਬਰ ਤੁਹਾਨੂੰ ਮਿਲੀ ਹੈ ਇਸੇ ਪ੍ਰੋਟੈਸਟ ਤੋਂ ਬਾਅਦ ਜਿਹੜੀਆਂ ਗੱਲਾਂ ਹੋਈਆਂ ਉਹਦੇ ਵਿੱਚ ਇੱਕ ਬੰਦਾ ਜਿਹਦਾ ਨਾਂ ਸੀਗਾ ਜਿਹਨੂੰ ਜ਼ਿੰਦਾ ਜਲਾ ਦਿੱਤਾ ਗਿਆ, ਸੜਕਾਂ ਦੇ ਉੱਤੇ ਜ਼ਿੰਦਾ ਜਲਾ ਦਿੱਤਾ ਗਿਆ, ਦੀਪੂ ਚੰਦਰ ਦਾਸ। ਸਤਾਈ ਸਾਲਾਂ ਦਾ, ਫੈਕਟਰੀ ਦੇ ਵਿੱਚ ਕੰਮ ਕਰਦਾ ਸੀਗਾ, ਗਵਰਨਮੈਂਟ ਫੈਕਟਰੀ ਦੇ ਵਿੱਚ ਕੰਮ ਕਰਦਾ ਸੀਗਾ ਤੇ ਸਿਟੀ ਜਿਹੜੇ ਇਹਨਾਂ ਦੀ ਢਾਕਾ ਕੈਪੀਟਲ ਆ ਉਹਦੇ ਵਿੱਚ ਹੀ ਉਹ ਕੰਮ ਕਰਦਾ ਸੀਗਾ। ਬਾਰਾਂ ਘੰਟੇ ਦੀ ਸ਼ਿਫਟ ਆ। ਉਹ 'ਚ ਲਿਖਿਆ ਗਿਆ ਵਾ, ਜਿਹੜਾ ਨਿਊਯਾਰਕ ਟਾਈਮਸ ਦਾ ਆਰਟੀਕਲ ਆ ਉਹ 'ਚ ਲਿਖਿਆ ਗਿਆ ਵਾ ਉਹਦੀ his twelve hour shift for a monthly salary, ਯਾਨੀ ਕਿ ਉਹ ਬਾਰਾਂ ਘੰਟੇ ਕੰਮ ਕਰਦਾ ਸੀਗਾ ਰੋਜ਼ ਦੇ ਤੇ ਉਹਦੀ ਮੰਥਲੀ ਸੈਲਰੀ ਜਿਹੜੀ ਸੀਗੀ ਡੇਢ ਸੌ ਡਾਲਰ ਸੀਗੀ, ਜੋ ਕਿ ਬੰਗਲਾਦੇਸ਼ ਦੀ ਕਰੰਸੀ ਨਾਲ ਤੁਸੀਂ ਕਨਵਰਟ ਕਰ ਸਕਦੇ ਜੇ ਕਿੰਨੇ ਬਣਦੇ ਆ। ਯਾਨੀ ਕਿ ਰੋਜ਼ ਬਾਰਾਂ ਘੰਟੇ ਕੰਮ ਕਰਨਾ ਤੇ ਐਂਡ ਆਫ the month ਤੁਹਾਨੂੰ ਡੇਢ ਸੌ ਡਾਲਰ ਮਿਲਣਾ। ਉਹ ਤੇ ਆਲਰੇਡੀ ਵਿਚਾਰਾ ਗਰੀਬ ਬੰਦਾ ਸੀਗਾ, ਯਾਨੀ ਕਿ ਆਪਣਾ ਗੁਜ਼ਾਰਾ ਕਰ ਰਿਹਾ ਸੀਗਾ। ਤੇ ਮੇਨ ਚੱਕਰ ਕਿੱਥੇ ਪਿਆ ਕਿ ਇਹਨਾਂ ਦਾ ਕੋਈ ਰਾਊਂਡ ਟੇਬਲ, ਜਿੱਦਾਂ ਬੰਦੇ ਬਹਿ ਕੇ ਗੱਲਾਂ ਨਹੀਂ ਕਰਦੇ ਹੁੰਦੇ ਕਿ ਹਾਂ ਬਈ ਕੋਈ ਗੱਲਾਂ ਕਰ ਰਹੇ ਸੀਗੇ, ਤੇ ਉਹਦੇ ਵਿੱਚ ਦੋ ਜਿਹੜੇ ਕੋ-ਵਰਕਰਸ ਆ ਉਹ ਅਰੈਸਟ ਹੋਏ ਆ। ਉਹਨਾਂ ਵੱਲੋਂ ਕਿਤੇ ਇਹ ਦੱਸਿਆ ਗਿਆ ਕਿ ਇਹਦੇ ਜਿਹੜਾ ਚੰਦਰ ਦਾਸ ਆ, ਇਹਦੇ ਵੱਲੋਂ ਪ੍ਰੋਫਟ ਮੁਹੰਮਦ ਦੇ ਖਿਲਾਫ ਕੋਈ ਅਪਸ਼ਬਦ ਬੋਲੇ ਗਏ ਆ ਜਾਂ ਇਹਨੇ ਕੋਈ ਉਹਨਾਂ ਦੇ ਖਿਲਾਫ ਬਿਆਨਬਾਜ਼ੀ ਕੀਤੀ ਆ, ਜਿਹਦੇ ਕਰਕੇ ਇਹ ਇਹਨੂੰ ਇੰਨਾ ਤਸ਼ੱਦਦ ਝੱਲਣਾ ਪਿਆ। ਉਸ ਤੋਂ ਬਾਅਦ ਮੈਂ ਪੜ੍ਹਨ ਜਾ ਰਿਹਾ ਵਾਂ ਜੋ ਉਹਨਾਂ ਨੇ ਆਰਟੀਕਲ ਦੇ ਵਿੱਚ ਲਿਖਿਆ ਵਾ। But Mister Das, a Hindu, made a comment in a debate around the inspection table last Thursday. His co-worker accused him of uh, blasphemy and dragged him out of the street, out into the streets. As rumor spread, Mister Das said something disparaging of Islam, Prophet Muhammad, and angry mob grew. They lynched him, tied his body to a tree and set it on fire. ਯਾਨੀ ਕਿ ਉਹੀ ਆ ਕਿ ਇੱਕ ਗੱਲ ਫੈਲਾ ਦਿੱਤੀ ਗਈ ਕਿ ਹਿੰਦੂ ਆ, ਟਾਰਗੇਟ ਹੋ ਜਾਊਗਾ ਕਿ ਹਾਂ ਇਹਨੇ ਪ੍ਰੋਫਟ ਮੁਹੰਮਦ ਦੇ ਬਾਰੇ ਕੁਝ ਕਿਹਾ ਵਾ, ਕੁਝ ਸ਼ਬਦਾਵਲੀ ਯੂਜ਼ ਕੀਤੀ ਆ, ਕਿਉਂਕਿ ਅਸੀਂ ਜਾਣਦੇ ਆ, ਬਾਹਰਲੇ ਦੇਸ਼ਾਂ 'ਚ ਰਹਿੰਦੇ ਆ ਜਾਂ ਇੰਟਰਨੈਸ਼ਨਲ ਮੀਡੀਆ ਜਿੰਨਾ ਵੀ ਦੇਖੀਦਾ ਵਾ, ਉਹ 'ਚ ਮੁਸਲਿਮ ਮੁਸਲਿਮ ਜਿਹੜਾ ਹੈ ਕਮਿਊਨਿਟੀ ਹੈ, ਇਹਨਾਂ 'ਚ ਪ੍ਰੋਫਟ ਮੁਹੰਮਦ ਨੂੰ ਲੈ ਕੇ ਬਹੁਤ ਰਿਸਪੈਕਟ ਆ। ਤੇ ਪਿੱਛੇ ਜੇ ਤੁਸੀਂ ਵੇਖਿਆ ਵੀ ਹੋਏਗਾ, ਇੱਕ ਇੰਡੀਆ ਦੀ ਕੋਈ ਲੀਡਰ ਸੀਗੀ ਜਿਹਨੇ ਪ੍ਰੋਫਟ ਮੁਹੰਮਦ ਬਾਰੇ ਕੁਝ ਗਲਤ ਕਿਹਾ ਸੀਗਾ ਤੇ ਓਮਾਨ ਵੱਲੋਂ ਬੜਾ ਤਕੜਾ ਰਿਐਕਸ਼ਨ ਆਇਆ ਸੀਗਾ ਤੇ ਉਹਨਾਂ ਨੇ ਇੰਡੀਆ ਦੀਆਂ ਚੀਜ਼ਾਂ ਦਾ ਬਾਈਕਾਟ ਕਰਨਾ ਸ਼ੁਰੂ ਕਰ ਦਿੱਤਾ, ਜਿਹਦੇ 'ਚ ਗੌਰਮੈਂਟ ਨੂੰ ਵੀ ਇੰਟਰਫੇਰੈਂਸ ਕਰਨੀ ਪਈ ਤੇ ਇੰਟਰਫੇਰੈਂਸ ਤੋਂ ਬਾਅਦ ਗੌਰਮੈਂਟ ਨੂੰ ਉਹ ਜਨਾਨੀ ਨੂੰ ਆਪਣੇ ਪਾਰਟੀ ਚੋਂ ਕੱਢਣਾ ਪਿਆ ਸੀਗਾ। ਸੋ ਇੰਨਾ ਯਾਨੀ ਕਿ ਉਹ ਚੀਜ਼ ਨੂੰ ਸੀਰੀਅਸ ਲੈਂਦੇ ਆ। ਤੇ ਇਹ ਬੰਗਲਾਦੇਸ਼ ਦੇ ਵਿੱਚ ਰਹਿੰਦਿਆਂ ਹੋਇਆਂ ਜੇ ਪ੍ਰੋਫਟ ਮੁਹੰਮਦ ਦੇ ਬਾਰੇ ਤੁਸੀਂ ਕੁਝ ਕਹੋਗੇ, ਕਿਉਂਕਿ ਇੱਕ ਆਲਰੇਡੀ ਉਹ ਮੁਸਲਿਮ ਮੈਜੋਰਟੀ ਕੰਟਰੀ ਆ ਤੇ ਉੱਥੇ ਬੰਦਾ ਬਖਸ਼ਿਆ ਨਹੀਂ ਜਾਏਗਾ। ਹੁਣ ਉਹਨੇ ਕਿਹਾ ਨਹੀਂ ਕਿਹਾ, ਇਹ ਤੇ ਹੋਣੀ ਚਾਹੀਦੀ ਸੀ ਇਨਵੈਸਟੀਗੇਸ਼ਨ। ਪਰ ਇਨਵੈਸਟੀਗੇਸ਼ਨ ਤੇ ਚਲੋ ਇਹਨਾਂ ਦੀਆਂ ਡੈਮੋਕ੍ਰੇਸੀਆਂ 'ਚ ਤੁਸੀਂ ਕੀ ਕੋਸ਼ਿਸ਼ ਕਰੋਗੇ ਨਾ ਕਿ ਕੋਈ ਤਰੀਕੇ ਨਾਲ ਇਨਵੈਸਟੀਗੇਸ਼ਨ ਹੋ ਜਾਏ ਜਾਂ ਕੁਛ ਆ। ਪੁਲਿਸ ਉਹਨੂੰ ਚੁੱਕ ਕੇ ਲੈ ਵੀ ਗਈ, ਹਾਲਾਂਕਿ ਪੁਲਿਸ ਦਾ ਫਰਜ਼ ਬਣਦਾ ਸੀਗਾ, ਉਹ ਬੰਦਾ ਪੁਲਿਸ ਨੂੰ ਕਹਿੰਦਾ ਰਿਹਾ ਕਿ ਮੈਨੂੰ ਬਾਹਰ ਨਾ ਛੱਡਿਓ, ਲੋਕਾਂ ਨੇ ਮੈਨੂੰ ਮਾਰ ਦੇਣਾ ਜੀ। ਪੁਲਿਸ ਨੇ ਇੱਕ ਨਹੀਂ ਮੰਨੀ, ਪੁਲਿਸ ਨੇ ਉਹਨੂੰ ਚੁੱਕ ਕੇ ਲੋਕਾਂ ਦੇ ਹਵਾਲੇ ਕਰਤਾ। ਤੇ ਉਸ ਤੋਂ ਬਾਅਦ ਜਿਹੜੇ ਜਿਹੜੀ ਵੀਡੀਓਜ਼ ਵੇਖਣ ਨੂੰ ਮਿਲੀਆਂ ਜਾਂ ਇਦਾਂ ਦੀਆਂ ਹੋਰ ਕਈ ਚੀਜ਼ਾਂ ਸਾਡੇ ਸਾਹਮਣੇ ਆਈਆਂ, ਉਹ 'ਚ ਤੁਸੀਂ ਦੇਖਿਆ ਹੋਣਾ ਵਾ ਕਿ ਕਿਸ ਤਰ੍ਹਾਂ ਉਸ ਬੰਦੇ ਨੂੰ ਕੋਹ ਕੋਹ ਕੇ ਮਾਰਿਆ। ਪਹਿਲਾਂ ਤੇ ਉਹਨੂੰ ਜਿੰਦਾ ਲਾਸ਼ ਬਣਾਤਾ, ਉਹਦੇ ਕੱਪੜੇ ਲਾਹ ਕੇ ਸਭ ਕੁਝ ਕਰਕੇ ਉਹਨੂੰ ਜ਼ਿੰਦਾ ਲਾਸ਼ ਬਣਾਤਾ। ਜ਼ਿੰਦਾ ਲਾਸ਼ ਬਣਾਉਣ ਤੋਂ ਬਾਅਦ ਉਹਨੂੰ ਪੁੱਠਾ ਪੇੜ ਨਾਲ ਟੰਗ ਕੇ ਤੇ ਉਹਨੂੰ ਅੱਗ ਲਾ ਦਿੱਤੀ ਗਈ। ਪਤਾ ਨਹੀਂ ਜਿੰਦਾ ਸੀਗਾ ਜਾਂ ਮਰ ਚੁੱਕਾ ਸੀ ਅੱਗ ਲਾਉਣ ਤੋਂ ਪਹਿਲਾਂ, ਪਰ ਇਹ ਚੀਜ਼ਾਂ ਵੇਖ ਕੇ ਇੱਕ ਤੁਸੀਂ ਇਹ ਵੇਖ ਲਓ ਕਿ ਜਿੱਥੇ ਬੰਦੇ ਨਾਲ ਇੰਨਾ ਤਸ਼ੱਦਦ ਹੋ ਰਿਹਾ ਵਾ, ਉੱਥੇ ਜਨਾਨੀਆਂ ਦਾ ਕੀ ਹਾਲ ਹੁੰਦਾ ਹੋਏਗਾ ਉਸ ਦੇਸ਼ ਦੇ ਵਿੱਚ, ਜਿਹੜੀ ਮਾਈਨੋਰਟੀਜ਼ ਨੇ, ਜਿੱਦਾਂ ਕੋਈ ਹਿੰਦੂ ਔਰਤ ਆ ਜਾਂ ਕੁਛ ਆ, ਉਹਨਾਂ ਨਾਲ ਕੀ ਵਰਤ ਵਰਤਾਵ ਹੁੰਦਾ ਹੋਏਗਾ।
ਕਾਫੀ ਕੰਸਰਨਿੰਗ ਸਿਚੁਏਸ਼ਨ ਹੈ ਇਸ ਟਾਈਮ ਬੰਗਲਾਦੇਸ਼ ਦੀ, ਤੇ ਇਹਨਾਂ ਸਿਚੁਏਸ਼ਨਸ ਕਰਕੇ ਹੀ ਜਿਹੜੀ ਮੁਹੰਮਦ ਯੂਨਿਸ ਦੀ ਸਰਕਾਰ ਹੈ, ਇਹ ਕਾਫੀ ਟਾਰਗੇਟ ਕਰ ਰਿਹਾ ਇੰਡੀਆ ਵੀ ਇਹਨੂੰ। ਤੇ ਇੱਥੇ ਕੋਈ ਇਲੈਕਟਿਡ ਗਵਰਨਮੈਂਟ ਨਹੀਂ ਹੈਗੀ, ਸਿਲੈਕਟਡ ਗਵਰਨਮੈਂਟ ਆ। ਤੇ ਛੱਬੀ ਦੇ ਵਿੱਚ ਇਹਨਾਂ ਦੇ ਇਲੈਕਸ਼ਨਸ ਹੋਣੇ ਆ, ਉਹਨਾਂ ਦੇ ਵਿੱਚ ਦੇਖੋ ਕਿ ਹੁੰਦੇ ਵੀ ਆ ਜਾਂ ਨਹੀਂ ਹੁੰਦੇ, ਕਿਉਂਕਿ ਡੈਮੋਕ੍ਰੇਸੀਜ਼ ਹੌਲੀ ਹੌਲੀ ਖਤਮ ਹੋ ਰਹੀਆਂ ਨੇ। ਸਾਡੀ ਅੱਖਾਂ ਦੇ ਸਾਹਮਣੇ ਆ, ਤੁਸੀਂ ਵੇਖ ਲਓ ਕਿ ਪਾਕਿਸਤਾਨ ਦਾ ਕੀ ਹਾਲ ਹੋਇਆ। ਇਲੈਕਸ਼ਨ ਹੋਈ, ਉਹ ਵੀ ਇਲੈਕਸ਼ਨ ਰਿਗ ਹੋ ਗਈ ਤੇ ਉੱਥੇ ਵੀ ਕੋਈ ਡੈਮੋਕ੍ਰੈਟਿਕ ਸਿਸਟਮ ਦੇ ਨਾਲ ਸਰਕਾਰ ਨਹੀਂ ਆਈ। ਉਹਨਾਂ ਨੇ ਮਿਲਟਰੀ ਹਮੇਸ਼ਾ ਹੀ ਹਾਵੀ ਰਹੀ ਆ ਸਰਕਾਰ ਤੇ, ਤੇ ਕਰੰਟਲੀ ਉਹ ਸਟਿਲ ਹਾਵੀ ਆ। ਤੇ ਤੁਸੀਂ ਲਾਗੇ ਬੰਨੇ ਦੇ ਆਪਣੇ ਦੇਸ਼ ਜਿੰਨੇ ਵੀ ਆ, ਜ਼ਿਆਦਾਤਰ ਇਹ ਗਰਕੇ ਹੋਏ ਆ ਇਲੈਕਸ਼ਨ ਸਿਸਟਮ ਨੂੰ ਲੈ ਕੇ, ਕਿ ਇਲੈਕਸ਼ਨਸ ਤੇ ਤੁਸੀਂ ਬਹੁਤਾ ਟਰਸਟ ਕਰ ਨਹੀਂ ਸਕਦੇ। ਤੇ ਇਹ ਇਹ ਸੀਗੀ ਵੀਡੀਓ ਹੁਣ ਤੱਕ ਦੀ। ਜੇ ਤੁਸੀਂ ਆਪਣੇ ਵਿਚਾਰ ਵੀ ਜ਼ਰੂਰ ਦੱਸਿਓ, ਕਮੈਂਟ 'ਚ ਦੱਸਿਓ ਕਿ ਤੁਸੀਂ ਇਸ ਚੀਜ਼ ਬਾਰੇ ਕੀ ਸੋਚਦੇ ਹੋ, ਕਿ ਜੋ ਇਹ ਚੀਜ਼ਾਂ ਸਾਡੇ ਆਂਢ ਗੁਆਂਢ ਦੇ ਵਿੱਚ ਦੇਸ਼ਾਂ ਦੇ ਵਿੱਚ ਹੋ ਰਹੀਆਂ ਨੇ, ਔਰ ਜੋ ਇਹ ਬੰਦੇ ਦਾ, ਖਾਸ ਕਰਕੇ ਪੰਜਾਬ 'ਚ ਲੋਕੀ ਇਹ ਚੀਜ਼ ਵੀਡੀਓ ਵੱਧ ਦੇਖਣਗੇ, ਤੇ ਇਹ ਵੀ ਦੱਸਿਓ ਕਿ ਇਹ ਜਿਹੜਾ ਇਹਦੇ ਵੱਲੋਂ ਮੈਪ ਸ਼ੇਅਰ ਕੀਤਾ ਗਿਆ ਸੀਗਾ ਉਸਮਾਨ ਹਾਦੀ, ਜਿਸ 'ਚ ਨੇ ਪੰਜਾਬ ਨੂੰ ਪਾਕਿਸਤਾਨ ਦਾ ਹਿੱਸਾ ਵਿਖਾਇਆ, ਇੰਡੀਆ ਦੇ ਪੰਜਾਬ ਨੂੰ ਪਾਕਿਸਤਾਨ ਦਾ ਹਿੱਸਾ ਵਿਖਾਇਆ, ਤੁਸੀਂ ਇਹਦੇ ਨਾਲ ਕਿੱਥੋਂ ਤੱਕ ਸਹਿਮਤ ਜੇ? ਤੇ ਤੁਹਾਨੂੰ ਕੀ ਲੱਗਦਾ ਵਾ ਕਿ ਉਹਦਾ ਮਰਨਾ ਜਾਂ ਕੁਛ ਉਹਨਾਂ ਉੱਤੇ ਕੋਈ ਫੇਅਰ ਐਂਡ ਸਿਕਿਉਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਜਾਂ ਇਹ ਚੀਜ਼ਾਂ ਜੋ ਹੋ ਗਿਆ ਸੋ ਹੋ ਗਿਆ, ਆਪਣੀ ਮੈਂਟੈਲਿਟੀ ਇਹੋ ਹੀ ਲੈ ਕੇ ਚੱਲੀਏ ਆਪਾਂ ਕਿ ਚਲੋ ਮਰ ਗਿਆ ਮਰ ਗਿਆ, ਕੋਈ ਗੱਲ ਨਹੀਂ? ਸੋ ਆਪਣੇ ਕਮੈਂਟਸ ਵੀ ਜ਼ਰੂਰ ਦੱਸਿਓ। ਤਦ ਤੱਕ ਲਈ ਧੰਨਵਾਦ।